ਆ ਜਾ ਮੰਨਿਆ, ਆ ਜਾ, ਭੂਆ ਦੇ ਪੈਰੀ ਹੱਥ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਬਸ, ਜਿੰਦਾ ਰਹੋ, ਜਿੰਦਾ ਰਹੋ।
ਉਹ ਪੈਰੀ ਡਿੱਗ ਪਈਦਾ ਹੁੰਦਾ।
ਉਹ ਜਿੰਦਾ ਰਹੋ, ਜਿੰਦਾ ਰਹੋ।
ਬਹਿ ਜਾ।
ਕੀ ਗੱਲ ਕਰਨੀ ਮੇਰੇ ਨਾਲ?
ਕਰੋ ਗੱਲ ਜਿਹੜੀ ਕਰਨੀ ਹੁਣ।
ਸਰਦਾਰਾ, ਗੱਲ ਆ ਉਹੀ ਕਿ ਤੁਸੀਂ ਆਪਣੇ ਰੀਤੀ ਰਿਵਾਜਾਂ ਦੇ ਅਨੁਸਾਰ ਚੱਲਣਾ ਕਿ ਸਾਡਿਆਂ ਦੇ?
ਤੇ ਹੁਣ ਤੇ ਤੁਹਾਡੇ ਰੀਤੀ ਰਿਵਾਜਾਂ ਦੇ ਮੁਤਾਬਕ ਹੀ ਸਾਨੂੰ ਚੱਲਣਾ ਪੈਣਾ, ਜੋ ਤੁਸੀਂ ਆਖੋਗੇ ਉਹੀ ਹੋਣਾ।
ਮੈਂ ਕਿਹਾ ਇਹ ਨਾ ਹੋਵੇ ਵੀ ਤੁਸੀਂ ਜਿੱਦਾਂ ਅਸੀਂ ਪਿੰਡ 'ਚ ਵੇਖਿਆ ਸੀਗਾ, ਤੁਹਾਡੇ ਤੇ ਜੰਜ ਚੜ੍ਹਦੀ ਆ, ਬੜੇ ਜਾਣੇ ਜਾਂਦੇ ਆ। ਤੇ ਅਸੀਂ ਏਡੇ ਜੋਗੇ ਹੈ ਨਹੀਂ ਤੇ ਅਸੀਂ ਕਰਨਾ ਜੇ ਲਿਖਤੀ ਵਿਆਹ, ਕਿਉਂਕਿ ਕੱਲ ਨੂੰ ਇਹਦੀਆਂ ਭਾਬੀਆਂ ਦਾ ਪਤਾ ਨਹੀਂ, ਉਹ ਤਾਂ ਘਰੋਂ ਉਦਾਂ ਹੀ ਭਜਾ ਦਿੰਦੀਆਂ।
ਅੱਛਾ।
ਤੇ ਅਸੀਂ ਹੁਣ
ਜੋ ਮਰਜ਼ੀ ਲਿਖਾ ਲਓ ਮੇਰੇ ਕੋਲ, ਕੀ ਲਿਖਾਉਣਾ ਵਾ?
ਬਸ ਵਿਆਹ ਹੀ ਕਰਨਾ ਆ।
ਉਹ ਇਹ ਲਿਖਤੀ ਰੂਪ 'ਚ ਕਰਦੇ ਹੁੰਦੇ, ਆਂਦੇ ਵੀ ਅਸੀਂ ਲਿਖਤੀ ਰੂਪ 'ਚ ਕਰਦੇ ਆ ਤੇ ਕਾਗਜ਼ੀ ਵਿਆਹ ਕਰਨਾ ਇਹਨਾਂ ਨੇ, ਤੇ ਕਾਗਜ਼ੀ ਕਰਦੇ ਨੇ, ਸਾਨੂੰ ਕੀ ਉੱਥੇ।
ਕਾਗਜ਼ੀ ਵਿਆਹ ਕਰਨਾ ਵਾ। ਗੁਰਦੁਆਰਾ ਸਾਹਿਬ ਨਹੀਂ ਜਾਣਾ, ਵਾਲੇ ਨਹੀਂ ਕਰਨੇ।
ਤੇ ਮੇਰੀ ਬਾਨੀ ਕਾਗਜ਼ ਨਾਲ ਤਾਂ ਵਿਆਹ ਕਰ ਲੂਗੀ।
ਉਹ ਉਹ ਲਿਖਤੀ ਰੂਪ 'ਚ ਲੈਣਾ ਵਾ ਵੀ ਅੱਜ ਤੋਂ ਤੇਰੀ ਘਰ ਵਾਲੀ ਆਏ।
ਹਾਏ, ਤੂੰ ਕਿੱਥੇ ਆਉਂਦੀ ਪਿੱਛੇ? ਘਰੇ ਚੱਲ।
ਦੱਸ ਤੇ ਜਾ, ਕਿੱਧਰ ਜਾਣੀ ਆ?
ਤੈਨੂੰ ਨੀ ਦਿਸਣ ਡਿਆ ਕਿਹੜਾ ਰਾਹ ਜਾਣ ਡਿਆ ਵਾ? ਭੱਜ ਭੱਜ ਕਰ ਗਾ।
ਹਾਏ ਹਾਏ, ਹੌਸਲਾ ਕਰ, ਕੀ ਹੋਇਆ ਕੀ ਆ ਉੱਥੇ?
ਨੀ ਭੱਜ ਜਾ ਭੈਣਾ।
ਹਾਏ ਹਾਏ।
ਚਾਚਾ ਚੁੱਪ ਕਰ, ਭਾਬੀਆਂ ਆ ਗਈਆਂ ਈ। ਇਹਨਾਂ ਨੂੰ ਨਾ ਪਤਾ ਲੱਗੇ ਤਾਂ ਮੇਰਾ ਤੇਰਾ ਵਿਆਹ ਹੋਣ ਲੱਗਾ, ਇਹਨਾਂ ਨਹੀਂ ਹੋਣ ਦੇਣਾ।
ਕੋਈ ਨਹੀਂ, ਨਹੀਂ ਪਤਾ ਲੱਗਦਾ।
ਹੁਣ ਮੇਰਾ ਵਿਆਹ ਵਾ, ਹੁਣ ਤੇ ਇੱਥੇ ਆਉਣਾ ਜਾਣਾ ਬੰਦ ਕਰ ਦੋ।
ਤੇ ਸਰਦਾਰਾ, ਅਸੀਂ ਕੀ ਕਿਹਾ? ਕੋਈ ਬਾਲਟਾ ਦੇ ਦੇ, ਚੁੱਲ੍ਹਾ ਬਣਾ ਲਾ, ਫਿਰ ਕੀ ਆ ਵਿਆਹ ਦੇ ਉੱਪਰ ਲੋੜ ਨਹੀਂ ਪੈਣੀ।
ਮੇਰੀ ਭਾਬੀ ਨੂੰ ਬੜਾ ਚਾਅ ਮੇਰੇ ਵਿਆਹ ਦਾ।
ਆਹੋ ਸੱਚ, ਪਤਾ ਕਿੰਨਾ ਚਾਅ ਵੇਲਾ ਭੱਜੀ ਆਈ ਆ ਮਗਰ ਮਗਰ ਮੈਂ।
ਮੈਂ ਵੀ ਮੈਂ ਵੀ ਆਈ ਆ।
ਅੱਛਾ, ਸਤਿ ਸ਼੍ਰੀ ਅਕਾਲ ਸਰਦਾਰਨੀ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ,
ਤੁਸੀਂ ਅੱਜ ਫੇਰ?
ਉਹ ਮੈਂ ਕਹਿਣ ਡਿਆ ਤੈਨੂੰ ਕਿ ਹੁਣ ਨਾ ਆਇਆ ਕਰੋ, ਮੇਰਾ ਵਿਆਹ ਵਾ ਹੁਣ।
ਆਹੋ, ਹੁਣ ਨਾ ਤੁਸੀਂ ਇਹ ਜਗ੍ਹਾ ਨੂੰ ਮੱਥਾ ਟੇਕ ਦੋ।
ਪਿੱਛੇ ਹੋ ਕੇ ਬਹਿ ਥੋੜਾ ਜਿਹਾ, ਪਿੱਛੇ ਹੋ ਕੇ ਬਹਿ।
ਮੱਥਾ ਟੇਕੋ ਇੱਧਰ।
ਆ
ਭਾਬੀ ਤੂੰ ਬਹਿ, ਤੂੰ ਬਹਿ।
ਇੱਥੇ ਬਹਿ ਸੋਹਣੀਆ, ਬਹਿ ਜਾ ਬਹਿ ਜਾ।
ਆਹੋ ਅਨੂ, ਮੈਂ ਬੈਣੀ ਆ। ਆਹੋ, ਤੇ ਕਿੰਨੀ ਵਾਰੀ ਕਿਹਾ ਵਾ ਕਿ
ਲੈ ਸਰਦਾਰਨੀ, ਤੂੰ ਵੀ ਬਹਿ ਜਾ।
ਹੈਂ,
ਸਾਇਆ ਬੱਧਾ ਹੁੰਦਾ, ਨਹੀਂ ਨਿਕਲੀਦਾ ਘਰੋਂ।
ਨਹੀਂ ਨਹੀਂ, ਬਹਿ ਜਾ, ਘੜੀ ਪਾਲੀ ਆ ਤੂੰ ਤੇ।
ਜਦੋਂ ਸਾਇਆ ਬੱਧਾ ਹੋਵੇ ਨਾ, ਘਰੋਂ ਨਹੀਂ ਨਿਕਲੀਦਾ।
ਆ ਵੀ ਆਪਣਾ ਹੀ ਘਰ ਵਾ, ਚਾਚੇ ਦਾ ਘਰ ਆਪਣਾ ਹੀ ਘਰ ਹੁੰਦਾ ਵਾ। ਮ- ਉੱਥੇ ਤੁਸੀਂ ਰਿਸ਼ਤਾ ਹੀ ਆ ਤੇ ਮੈਂ ਆਹ ਪੈਲੀ ਵਿਹਲੀ, ਮੈਂ ਕਿਹਾ ਟੈਂਟ ਇੱਥੇ ਲਾ ਲਾਂਗੇ
ਚੱਲ ਕੋਈ ਗੱਲ ਨੀ ਸੋਹਣੀਆ, ਕੋਈ ਗੱਲ ਨੀ, ਅੱਜ ਦਾ ਦਿਨ ਹੀ ਆ।
ਵਿਆਹ ਕਦੋਂ ਸਰਦਾਰਾ?
ਲੈ ਦੱਸ, ਵਿਆਹ ਦੱਸ ਕੇ ਵੇਖੀ ਕਿਤੇ ਗੱਜ ਵੱਜ ਕੇ ਅਸੀਂ ਵਿਆਹ ਕਰਨਾ, ਢੋਲ ਨਗਾਰੇ ਕਿਤੇ ਦੂਜੇ ਦੂਜੇ ਲਾਉਣੇ ਅਸੀਂ ਰਾਤ ਨੂੰ।
ਆ ਬਸ ਇੱਕ ਦੋ ਦਿਨ ਚ।
ਤੇ ਫੇਰ ਕੀ ਆ,
ਅਸੀਂ ਐਵੇਂ ਥੋੜੀ ਵਿਆਹ ਕਰਨਾ ਵਾ।
ਹਾਂ,
ਅਸੀਂ ਵੀ ਆ ਜਾਂਗੇ, ਕੁਛ ਖਾ ਪੀ ਜਾਵਾਂ।
ਨਾ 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 ਭੈਣਾ, ਰਹਿਣ
ਹਾਂ।
ਨਹੀਂ, ਉਹ
ਦੋ।
ਭਾਬੀ ਆਉਣ ਦਾ ਕੋਈ ਗੱਲ ਨਹੀਂ,
ਮੇਨ ਮੇਨ ਬੰਦੇ,
ਨਹੀਂ ਨਹੀਂ ਮੰਨਿਆ, ਨਹੀਂ, ਰਹਿਣ ਦੇ।
ਇਹ ਵੀ ਸ- ਇਹ ਵੀ ਸਰਦਾਰਾਂ ਦਾ ਵਿਆਹ ਵੇਖ ਲੈਣਗੀਆਂ।
ਵੀਆਈਪੀ ਵੀਆਈਪੀ ਬੰਦੇ ਸੱਦਣੇ ਆ।
ਸਰਦਾਰਨੀ, ਅਸੀਂ ਤਾਂ ਹੱਥ ਦਾ ਦਿੱਤਾ ਹੀ ਲੈ ਜਾਣਾ।
ਨਹੀਂ, ਸਾਡੇ ਕੋਲ ਹੈ ਨੀ ਤੁਹਾਨੂੰ ਦੇਣ ਨੂੰ ਕੁਝ ਵੀ।
ਨਹੀਂ ਕੋਈ ਨਹੀਂ, ਜੇ ਆ ਜਾਣਗੀਆਂ ਤਾਂ ਵੀ ਕੋਈ ਗੱਲ ਨਹੀਂ।
ਚਾਚਾ, ਤੂੰ ਨਾ ਸਾਡੇ ਘਰ ਦੀ ਗੱਲ ਵਿੱਚ ਬੋਲ।
ਪਤਾ ਕੀ ਗੱਲ ਆ, ਇਹ ਸੇਵਾ ਹੀ ਹੁੰਦੀ ਆ, ਇਹ ਲੰਗਰ ਹੀ ਲੱਗਦਾ
ਉਹ ਭਾਬੀ ਆਉਣ ਦੇ ਕੁਛ ਨਹੀਂ ਹੁੰਦਾ।
ਨਹੀਂ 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 ਨਹੀਂ,
ਵਾ, ਇਹ ਲੰਗਰ ਹੀ ਲੱਗਾ, ਲੰਗਰ ਹੀ ਛਕ
ਨਾ ਨਾ
ਰਾਜੀ ਰਹੋ ਤੁਸੀਂ ਆਪ ਆਪਣੇ,
ਜਾਣਾ ਉਹਨਾਂ ਨੇ, ਤਾਂ ਕੀ
ਨਾ
ਹੋਰ ਕਿਤੇ ਚੱਲ ਜਿਓ ਹੁਣ,
ਹੋਊਗਾ।
ਨਾ ਨਾ, ਵੀਆਈਪੀ ਬੰਦੇ ਸੱਦਣੇ ਜ਼ਿਆਦਾਤਰ।
ਚੰਗਾ।
ਹੈਂ ਸਰਦਾਰਨੀ, ਉਹ ਕੀ ਹੁੰਦੇ ਆ?
ਲੈ, ਵੀਆਈਪੀ ਬੰਦੇ ਹੁੰਦੇ ਆ, ਸੋਹਣੇ ਟੋਰੇ, ਪੜ੍ਹੇ ਲਿਖੇ ਹੁੰਦੇ ਆ ਕਿ। ਆਹੋ, ਤੁਸੀਂ ਨਾ ਹੁਣ ਚਾਰ ਕੁ ਦਿਨ ਫੇਰਾ ਨਾ ਮਾਰਿਓ।
ਨਹੀਂ, ਚਾਰ ਦਿਨ ਕਿਉਂ, ਹਮੇਸ਼ਾ ਵਾਸਤੇ ਨਾ ਹੁਣ ਇੱਧਰ ਆਇਓ, ਹੁਣ ਹੋਰ ਕੋਈ ਟਿਕਾਣਾ ਲੱਭ ਲਿਓ, ਚੰਗਾ।
ਭਾਬੀ
ਹਾਏ ਹਾਏ,
ਤੇ ਲੈ।
ਹੁਣ ਕਾਹਦਾ ਡਰ ਵਾ?
ਲੈ ਦੱਸ, ਡਰ ਹੀ ਡਰ ਆ ਇਹਨਾਂ ਦਾ, ਡਰ ਕਿਉਂ ਨਹੀਂ ਮੰਨਿਆ?
ਇਹਨਾਂ ਵਿਚਾਰਿਆਂ ਮੰਗ ਕੇ ਖਾਣਾ ਵਾ।
ਲੈ
ਐਵੇਂ
ਉਹਨਾਂ ਨੇ ਆਪਣਾ ਕੰਮ ਕਰਨਾ ਵਾ, ਉਹਨਾਂ ਨੇ ਆਪਣਾ ਘਰ ਘਰ ਜਾ ਕੇ ਉਹਨਾਂ ਨੇ ਬਾਲਟੇ ਬਣਾਉਣੇ, ਕਈ ਕੁਛ ਮੰਗਣਾ ਵਾ, ਤੇ ਫਿਰ ਕੀ ਆ?
ਚਾਚਾ ਬਥੇਰਾ ਪਿੰਡ ਵਸਦਾ ਵਾ, ਇੱਥੇ ਥੋੜੀ ਬਾਲਟਿਆਂ ਦਾ ਬਣ ਕੇ ਇਹਨਾਂ ਨੇ ਖਾਣਾ ਸਾਰਾ ਕੁਝ, ਬੜੀ
ਨਹੀਂ, ਨਾਲੇ ਨਵੀਂ
ਤੇ ਜਿਹੜੇ ਪੱਕੇ ਗਾਹਕ ਵਾ ਗਾਲ ਲੈ, ਉਹਨਾਂ ਕੋਲ ਤੇ ਇਹਨਾਂ ਜਾਣਾ ਹੀ ਜਾਣਾ।
ਦੁਨੀਆ ਵਾ ਇੱਥੇ ਤਾਂ।
ਉਹਨਾਂ ਕੋ ਜਾਵੇ ਚਾਚਾ, ਉਹਨਾਂ ਕੋ ਜਾਵੇ, ਨਾਲੇ
ਇੱਥੇ ਕੌਣ ਪੱਕੇਗਾ? ਹਾਂ,
ਤੇ ਵਿਆਹ 'ਚ ਪਾਉਣ ਲਈ ਕੁਛ ਲੈ ਲਿਆ ਆ?
ਨਵੀਂ ਵਹੁਟੀ ਕੀ ਆਖੂ।
ਵਾਧੂ ਕੁਛ ਆ।
ਵਾਦ
ਚੱਲ ਭੂਆ।
ਹਾਂ
ਮਾਲ ਚ ਸ਼ਾਪਿੰਗ ਕਰਕੇ ਆਏ, ਤੁਸੀਂ ਰਹਿਣ ਦੋ, ਤੁਸੀਂ ਰਹਿਣ ਦੋ, ਮਾਲ ਚ ਸ਼ਾਪਿੰਗ ਕਰਕੇ ਆਏ ਆ।
ਹਾਂ, ਤੇ ਹੈ ਵੀ ਕੀ ਕੀ ਤੇਰੇ ਕੋਲ?
ਰਬੜ ਬੈਂਡ ਵਾ ਬੜਾ ਵਧੀਆ ਲਿਆਂਦਾ।
ਦਿਖਾ ਤੇ ਸਹੀ ਭਲਾ।
ਨਹੀਂ, ਉੱਥੋਂ ਲਵਾਂਗੇ ਜਿੱਥੋਂ ਵਰੀ ਬਣਾਉਣੀ ਆ।
ਭਾਬੀ ਲੱਲਾ ਗਾ ਚਾਰ ਪੈਸੇ ਬਣ ਜਾਣੇ ਉਹਨਾਂ ਦੇ।
ਲੈ ਆ ਉਹਨੂੰ ਵੇਲਾ ਕਿੰਨਾ ਟੈਨਸ਼ਨ ਸੀ ਉਹਨਾਂ ਦੀ, ਪੈਸੇ ਅਜੇ
ਤੇ ਹੋਰ ਕੀ
ਉਹ ਮੈਂ ਕਿਹਾ ਮੇਰਾ
ਵੀ ਪੈਸੇ।
ਸਰਦਾਰਨੀਏ।
ਵਿਆਹ ਹੋਣ ਡਿਆ ਕਿ
ਹੁਣ ਆਪਣੀ ਵਹੁਟੀ ਵੱਲ ਧਿਆਨ ਦਿਆ ਕਰ, ਇਹਨਾਂ ਵੱਲ ਨਾ ਦਿਆ ਕਰ।
ਆ ਚੱਕ ਸਰਦਾਰਨੀ,
ਇਹ ਤੇ ਕਿਸੇ ਸੂਟ ਨਾਲ ਹੀ ਚੱਲਣਾ ਵਾ ਹਨਾ।
ਆਏ ਸੂਈਆਂ ਵੀ ਹੈਗੀਆਂ ਈ ਓ। ਆਏ ਜੂੜਾ ਖੋਲ ਕੇ
ਆ ਚੱਕ, ਇਹਦੇ ਵਿੱਚ ਆਉਂਦੀ ਆ ਸਮੈਲ,
ਹਾਂ, ਬਹੁਤ ਸੋਹਣਾ ਵਾ।
ਖੁਸ਼ਬੂਦਾਰ ਆ ਬਹੁਤ।
ਨਵੇਂ ਮਾਡਲ ਦਾ ਲਵਾਂਗੇ, ਇਹੋ ਲੈਣੀ ਆ।
ਇਹ ਆ ਵੇ ਆ ਤੇਰੇ ਸੂਟ ਨਾਲ ਮੈਚ ਹੁੰਦਾ ਸੋਹਣੀ।
ਲੈ ਲਓ ਲੈ ਲਓ, ਪੈਸੇ
ਆਹੋ ਨੀ।
ਨਹੀਂ ਨਹੀਂ,
ਇਹਦੇ ਨਾਲ ਦੇ।
ਵਟਾਓ ਕੁੜੀਆਂ ਨੂੰ, ਪੈਸੇ ਵਟਾਓ ਇਹਨਾਂ ਨੂੰ।
ਇਹ ਵਹੁਟੀ ਵਾਸਤੇ ਲਓ ਨਾ, ਨਵੀਂ ਵਹੁਟੀ ਵਾਸਤੇ।
ਹਾਂ ਹਾਂ, ਨਹੀਂ ਰਹਿਣ ਦੇ, ਵਹੁਟੀ ਨੂੰ ਇਹੋ ਜਿਹੇ ਪਾਉਣੇ ਅਸੀਂ।
ਪੈਸੇ ਤੇ ਆ ਨਹੀਂ, ਉਹ ਚਾ ਮਾਲ ਚ ਲੈ ਕੇ ਆਵਾਂਗੇ ਕਿ ਇਹ ਪਰ ਨਾ ਪੈਸੇ ਤਾਂ ਹੁਣ ਆਪਾਂ ਲੈ ਕੇ ਨਹੀਂ ਆਏ, ਅਸੀਂ ਤਾਂ ਉਦਾਂ ਹੀ ਫੇਰਾ ਮਾਰਨ ਆਈਆਂ
ਹਾਂ, ਏਦਾਂ ਕਰੋ,
ਉਹ ਜਿ-
ਸੁਪਨਿਆਂ ਦੇ ਘਰ ਵੱਲ ਨੂੰ।
ਮੇਰੀ ਗੱਲ ਸੁਣੋ।
ਉਹ ਜਿੱਦਣ ਵਿਆਹ ਤੇ ਆਉਣਗੇ ਉਦੋਂ ਪੈਸੇ ਦੇ ਦਾਂਗੇ ਇਹਨਾਂ ਨੂੰ।
ਨਹੀਂ, ਵਿਆਹ ਤਾਂ ਨਹੀਂ ਸੱਦਣਾ।
ਨਹੀਂ, ਵਿਆਹ ਤੇ ਨਹੀਂ ਹੋਣਾ।
ਆਹ ਵੇਖ ਲਓ,
ਜਦੋਂ ਤੁਸੀਂ ਇੱਧਰ ਕਿਤੇ ਗਲੀ ਗਲੀ ਰਾਏ ਲੰਘੋਗੀਆਂ ਨਾ, ਉਦੋਂ ਤੈਨੂੰ ਪੈਸੇ ਦੇ ਜਾਵਾਂਗੀ ਮੈਂ।
ਹੂੰ
ਏਦਾਂ ਕਰ, ਆਹ ਦੋਵੇਂ ਚੀਜ਼ਾਂ ਦੇ ਜਾ, ਚੰਗਾ?
ਚੱਲ ਕੋਈ ਗੱਲ ਨੀ ਸਰਦਾਰਨੀਏ, ਤੂੰ ਰੱਖ ਲਾ, ਸਾਡੇ ਕੋਲ ਦਿਲ ਵੱਡੇ ਆ, ਤੁਹਾਡੇ ਵਰਗੇ ਨਹੀਂ ਆ ਨਿੱਕੇ ਨਿੱਕੇ।
ਨਹੀਂ ਪਤਾ ਵਾ ਸਾਰਾ ਕਿੱਡੇ ਕੁ ਵੱਡੇ ਆ।
ਜਿੱਦਾਂ ਨਾ ਉਹ ਤੇਲ ਚੜਾਉਂਦੇ ਤੁਹਾਡੇ ਆ, ਕਿੰਨੇ ਪਾ ਚੜਾਉਣਾ ਤੇਲ, ਹੱਥ ਭਰਾ ਕਿੰਨੇ ਪਾਉਣਾ?
ਹਾਂ, ਨਹੀਂ ਮੈਂ ਹੀ ਪਾਉਣਾ, ਮੈਂ ਹੀ ਪਾਵਾਂਗੀ,
ਹਾਂ ਹਾਂ, ਪਾ ਲਈ ਫਿਰ ਤੂੰ।
ਆਹ ਤੂੰ ਪਾਲਾ ਪਹਿਲਾਂ।
ਮੈਂ ਹੀ ਪਾਵਾਂਗੀ ਕਿਉਂਕਿ ਵੱਡੇ ਥਾਂ ਤੇ ਮੈਂ ਹੀ ਆ ਸੋਹਣੀਆਂ।
ਚੱਲ ਅੱਛਾ, ਤੂੰ ਵੱਡੀ ਆ, ਇਹ ਨਿੱਕੀ ਆ।
ਹਾਂ, ਇਹ ਨਿੱਕੇ ਥਾਂ ਵਾ।
ਚੱਲ ਤੂੰ ਆਹ ਪਾ ਲਈ ਆ ਤੇਰੇ।
ਇਹ ਓਦਾਂ ਹੀ ਬੜੀ ਮੇਮ ਬਣੀ ਰਹਿੰਦੀ ਵਿੱਚ ਗਾੜੀ ਗਾੜੀ।
ਅੱਛਾ,
ਹਾਂ, ਲੱਤ ਅੜਾਉਂਦੀ ਬੜੀ। ਰਿਸ਼ਤਾ ਮੈਂ ਕਰਾਇਆ ਆਪਣੇ ਦੇਰ ਨੂੰ।
ਸਰਦਾਰਨੀਏ ਨਹੀਂ ਆਉਂਦੀ।
ਤੁਸੀਂ ਕਰਾਇਆ ਵਾ?
ਹਾਂ, ਰਿਸ਼ਤਾ ਮੈਂ ਕਰਾਇਆ।
ਸੋਹਣੀ ਆ ਕੁੜੀ।
ਨਹੀਂ ਆ ਗਈ ਹੀ ਆ ਵਿੱਚ ਜਿਹੜੀ ਨਾ ਇਹ ਤੇਰੇ ਕੱਚ ਦੀ ਆ ਬੇਬੇ,
ਸੋਹਣੀ ਕੁੜੀ। ਹਾਂ, ਹਨਾ ਹਨਾ ਭਾਜੀ?
ਹੂੰ।
ਇਹ ਤਾਂ ਆਹ ਤੇ ਆ ਜਾਣੀਆਂ ਬੜੀਆਂ ਸੋਹਣੀਆਂ।
ਪਰ ਚਲੋ ਵਿਆਹ ਤੁਹਾਡੇ ਮੁੰਡੇ ਦਾ ਹੋ ਜਾਣਾ, ਕੋਈ ਗੱਲ ਨਹੀਂ, ਪਰ ਫੇਰ ਵੀ ਆਪਾਂ ਉਹ ਨਵੀਂ ਵਹੁਟੀ ਵੀ ਚੀਜ਼ਾਂ ਵੇਖ ਲਿਆ ਕਰੂਗੀ ਨਵੀਆਂ
ਚੱਲ
ਨਹੀਂ
ਉਹਦੇ ਵਾਸਤੇ
ਨਵੀਆਂ।
ਨਹੀਂ ਨਾ, ਉਹਨਾਂ ਨੇ ਆਖਿਆ ਕਰਨਾ ਵੀ ਇਹ ਤੇ ਬਾਹਰ ਬੁੱਢੀਆਂ ਲਾਗੇ ਪੈਂਦਾ ਵਾ, ਐਵੇਂ ਭੱਜੂਗੀ ਤੇ ਮਹਾ ਤੇ ਕਿਤੇ ਸਾਡੇ ਦੇਰ ਦਾ ਵਿਆਹ ਹੋਣਾ।
ਹੀ ਨਾ।
ਸਰਦਾਰਨੀ, ਤੁਸੀਂ ਚੀਜ਼ਾਂ ਖਰੀਦਣੀਆਂ ਨਾਲ ਕੇ।
ਨਹੀਂ ਨਹੀਂ ਨਹੀਂ, ਆਪਾਂ ਵਿਆਹ ਚ ਇੱਕੋ ਵਾਰੀ ਦੋਹਰੀਆਂ ਦੋਹਰੀਆਂ ਲੈ ਲੈਣੀਆਂ।
ਨਾਲੇ ਨਾ ਅਸੀਂ ਆਹ ਸਮਾਨ ਸਮੂਨ ਨੀ ਵਹੁਟੀ ਨੂੰ ਲੈ ਕੇ ਦੇਣਾ ਆਪਣੀ ਨਵੀਂ ਸਮੀ ਨੂੰ।
ਚਲੋ ਜੀ ਕੋ ਖਾ ਹੀ ਜਾਵਾਂਗੇ।
ਨਹੀਂ, ਬਾਅਦ ਚ, ਬਾਅਦ ਚ ਆ ਜੇ, ਬਾਅਦ ਚ ਆ ਜੇ।
ਨਹੀਂ ਉਹ ਬਾਅਦ ਚ ਰੱਖ ਛੱਡੂੰਗੀ ਮਠਿਆਈ ਤੇਰੇ ਵਾਸਤੇ।
ਆਹੋ,
ਹੁਣ ਕਿੰਨੇ ਪੈਸੇ ਬਣ ਗਏ ਆ?
ਕੋਈ ਨੀ, ਬਾਅਦ ਚ ਦੇ ਦਾਂਗੇ, ਬਾਅਦ ਚ,
ਪੰਜਾਹ ਪੰਜਾਹ ਰੁਪਈਏ ਉਹ ਹੋ ਗਏ,
ਚੱਲ ਕੋਈ ਨਾ ਭੂਆ, ਰਹਿਣ ਦੇ।
ਬਾਅਦ ਚ ਦੇ ਦਾਂਗੇ।
ਨਹੀਂ ਦਵਾਂਗੇ ਜ਼ਰੂਰ ਪੈਸੇ, ਪਰ ਵਿਆਹ ਤੋਂ ਬਾਅਦ ਆ।
ਪੰਜਾਹ ਚੂੜੀਆਂ ਦੇ ਹੋ ਗਏ, ਸੌ,
ਚੰਗਾ,
ਆਹ ਚਾਰ ਕੁ ਤੇ ਚੂੜੀਆਂ ਵਾ।
ਭਾਬੀ ਜਾ ਮਿਸਤਰੀ ਰੋਟੀ ਮੰਗਣ ਡੇ ਹੁਣ ਜਾ ਕੇ, ਕੀ ਕਰਨੀਆਂ ਤੁਸੀਂ?
ਪੰਜਾਹ, ਡੇਢ ਸੌ,
ਚੱਲ ਜਾਓ ਤੁਸੀਂ ਵੀ,
ਦੋ ਸੌ ਰੁਪਈਆ, ਦੋ ਸੌ ਰੁਪਈਆ ਸਰਦਾਰਨੀ ਹੋ ਗਿਆ, ਦੋ ਸੌ ਰੁਪਈਆ ਤੁਹਾਡਾ।
ਚੱਲ ਜਾ ਪਾਓ ਡੰਡੀ। ਚੱਲ ਜਾ, ਕੋਈ ਨੀ, ਵਧਾਈ ਸੌ ਰੁਪਈਆ ਦੇਵਾਂਗੇ।
ਕੋਈ ਨੀ ਦੋ ਸੌ ਦੀ ਸ਼ਰਤ ਵਧਾਈ ਸੌ ਰੁਪਏ ਸ਼ਗਨ ਦੇ ਦੂੰਗੀ, ਤਿੰਨ ਸੌ ਦਵਾਂਗੀ, ਤਿੰਨ ਸੌ। ਚੱਲ ਜਾਓ ਡੰਡੀ ਪਾਓ।
ਆ ਵੀ ਸੋਹਣਾ ਲੱਗਣ ਦੇ,
ਹਾਏ ਹਾਏ, ਚੱਲ ਜਾਂਦੇ ਆ।
ਤੇ ਹੋਰ ਸੋਹਣੀਆ ਵੇਖਾਂ ਸੂਟ ਨਾਲ ਪੂਰਾ ਮੈਚਿੰਗ ਹੋਇਆ।
ਸੋਹਣਾ। ਹਾਂ, ਚਲੋ ਟਾਈਮ ਨਾ ਫੇਰ ਹੋ ਜਾਣਾ, ਬੱਦਲ ਵੀ ਬੜਾ ਚੜਿਆ ਈ ਓ।
ਚੱਲ ਠੀਕ ਆ ਸਰਦਾਰਾ, ਫਿਰ ਵਧਾਈ ਹੋਵੇ
ਉਧਰ ਕੀ ਆ,
ਆ।
ਵਿਆਹ ਦੀ।
ਇੱਧਰ ਧਿਆਨ ਰੱਖ। ਚੱਲ ਚੱਲ ਸਰਦਾਰ ਵੇ ਅਜੇ ਵੀ ਸਰਦਾਰਾ ਸਰਦਾਰ ਦਾ
ਇੱਧਰ ਮੂੰਹ ਕਰਕੇ ਜਾ।
ਵਧਾਈ ਹੋਵੇ ਵਿਆਹ ਦੀ ਸਰਦਾਰਾ ਤੈਨੂੰ।
ਜਾਂਦੀ ਕਿ ਨਹੀਂ ਤੂੰ?
ਭਾਬੀ ਕੀ ਕਰੀ ਜਾਂਦੀਆਂ, ਤਮਾਸ਼ਾ ਲਾਇਆ ਤੁਸੀਂ, ਉਹ ਵਿਚਾਰੀਆਂ ਮੰਗ ਕੇ ਖਾਂਦੀਆਂ।
ਤਮਾਸ਼ਾ ਤੇ ਤੂੰ ਲਾ ਕੇ ਬੈਠਾ, ਤੈਨੂੰ ਪਤਾ ਵੀ ਚੰਗਾ ਭਲਾ ਵੀ ਤੇਰਾ ਵਿਆਹ ਵਾ, ਤੇ ਸਗਾਤਾ ਖਿਲਾਰ ਕੇ ਬਹਿ ਗਿਆ ਤੂੰ।
ਮੇਰੀ ਗੱਲ ਸੁਣ ਭੈਣ,
ਆ ਕਲਿੱਪ ਤੇ ਬੜਾ ਲਾ ਲਿਆ ਵਾ।
ਉਹ ਤੇ ਮੈਂ ਤਾਂ ਲਾਇਆ ਸੀ ਕਿ ਵਿਆਹ ਦੇ ਵਿੱਚ ਮੇਰਾ ਸੂਟ ਵੀ ਇਹਦੇ ਨਾਲ ਦਾ
ਮੇਰੀ ਗੱਲ ਸੁਣ, ਇਹ ਦੇਰਾ ਚੰਗਾ ਨਹੀਂ ਲੱਗਣ ਡਿਆ ਭਰਜਾਈ ਨੂੰ, ਮੈਂ ਲਾ ਲੈਣੀ ਆ।
ਨਾ ਲੱਗਣ ਦਿਆ, ਬੜਾ ਸੋਹਣਾ ਲੱਗਣ ਦਿਆ।
ਭਾਬੀ ਨਾ ਭੁੱਖ ਖਿਲਾਰੋ, ਮਿਸਤਰੀ ਵੇਖਣ ਦੇ ਆ ਨਾਲੇ।
ਨੇ ਸੋਹਣੀਆ, ਮੇਰੀ ਗੱਲ ਸੁਣ, ਆ ਸਾਰਾ ਕੁਝ ਤੂੰ ਸਾਂਭ ਕੇ ਰਹਿ ਗਈ ਆ ਤੇ ਮੈਂ ਤਾਂ ਮੰਗਣ ਤੇ ਮੈਂ ਡਈ ਸੀ।
ਕੋਈ ਹਾਂ ਵੇਖਾਂ ਜਿਹੜੇ ਗਾਨਾ ਬੰਨਣ ਲੱਗਣਾ ਨਾ।
ਜਿੱਦਾਂ ਤੀ ਮੇਰੀ ਪੈਲੀ ਸਾਂਭਣੀ ਨਾ, ਹਾਵੀ ਤੂੰ ਸਾਂਭ ਡੀਆਂ ਜੇ।
ਨਾ ਨਾ, ਪੈਲੀ ਨਹੀਂ ਹੋਣੀ ਤੇਰੇ ਸਾਹਮਣੇ, ਹੁਣ ਤੇ ਤੇਰਾ ਵਿਆਹ ਵਾ ਸੁੱਖ ਨਾਲ।
ਆਹੋ, ਅੱਧੀ ਅੱਧੀ ਹੁਣ ਹਿੱਸੇ ਹੋ ਜਾਣੀ ਆ। ਲੈ ਆਇਆ ਹੁਣ ਕਿੰਨੇ ਕੁ ਦਿਨ ਰਹਿ ਗਏ ਹੋਰ?
ਨਾ ਅੱਧੀ ਅੱਧੀ ਥੋੜੀ ਹੋਣੀ ਆ, ਹੁਣ ਤੇ ਤਿੰਨ ਹਿੱਸੇ ਹੋਣੇ ਆ।
ਨਹੀਂ ਚੰਗਾ ਨੀ, ਤੈਨੂੰ ਪੈਲੀ ਦੀ ਭੁੱਖ ਪਈ ਰਹਿੰਦੀ ਆ। ਕਿੰਨੇ ਕੁ ਦਿਨ ਰਹਿ ਗਏ ਹੋਰ?
ਬਾਅਦ ਇੱਕ ਦੋ ਦਿਨ ਚ ਵਿਆਹ ਵਾ।
ਮੇਰੀ ਤੇ ਅੱਡੀ ਨਹੀਂ ਲੱਗਣ ਦੀ ਥੱਲੇ, ਮੈਂ ਤੇ ਰੋ ਰੋਟੀਆਂ ਪਕਾਉਣ ਲੱਗੀ ਵੀ ਬੋਲੀਆਂ ਹੀ।
ਤੇ ਭਾਬੀ ਤੂੰ ਪੇਕੇ ਨਹੀਂ ਆਉਣਾ ਰੁੱਸ ਕੇ?
ਨਹੀਂ, ਹੁਣ ਨਹੀਂ ਜਾਣਾ,
ਮੈਂ ਕਿ ਜਾਵਾਂ ਮੇਰੇ ਜਾਵੇ ਜੁੱਤੀ, ਮੈਂ ਕਿ ਜਾਵਾਂ ਪੇਕੇ ਰੁੱਸ ਕੇ?
ਵਿਆਹ ਤੋਂ ਬਾਅਦ ਆ ਜਾਊਗੀ, ਵਿਆਹ ਤੋਂ ਬਾਅਦ।
ਤੂੰ ਚੱਲ ਜਾ
ਮੈਂ ਕਿਹਦੇ ਨਾਲ ਰੁੱਸਣਾ, ਮੇਰਾ ਤਾਂ ਬੰਦਾ ਬਾਹਰ ਆ।
ਤੇ ਫੋਨ ਚ ਲੜ ਪਾ।
ਕਿਉਂ ਫੋਨ 'ਤੇ ਲੜ ਪਾ? ਮੈਂ ਵੀ ਲੜੀ ਜਾਵਾਂ ਉਹਦੇ ਨਾਲ।
ਲੈ ਇਹਨੂੰ ਘੱਲ ਦੇ ਸਗਨ।
ਗੋਪੀ ਵੀ ਮੇਰੇ ਭਰਾ ਗੋਪੀ ਵੀਰ ਵੀ ਲੈ ਆਏ ਭਾਵੇਂ।
ਆਹੋ ਸੱਚ,
ਇੱਥੇ ਹੀ ਆ ਮੈਂ, ਏਦਾਂ ਨਹੀਂ ਆਜੂ ਛੇਤੀ ਆ।
ਹੂੰ
ਚੱਲ ਫਿਰ ਤੂੰ ਤੇਲ ਤੂੰ ਚੜਾਈਏ, ਫਿਰ ਗੋਣ ਵੀ ਬਣਾਉਣਾ ਰਾਤ ਨੂੰ।
ਆਓ ਚਲੋ ਆਓ।
ਆਹੋ ਚੱਲ ਨੀ ਜਦ ਗਿੱਧਾ ਪਾਵਾਂਗੇ ਅੱਜ, ਬੋਲੀਆਂ ਪਾਵਾਂਗੇ ਤੇ ਵੀਰ ਦਾ ਵਿਆਹ।
ਹੂੰ। ਇਹ ਵੀ ਦੇਣਾ ਇਕੱਠੀਆਂ ਹੋਈਆਂ ਕਿਤੇ।
ਕੋਈ ਲੇਖ ਲੂਹ ਲਿਆ ਕਰ ਪਹਿਲੇ ਬੋਲੀ।
ਲੈ ਮੈਨੂੰ ਮੂੰਹ ਚ।
ਵੇਖ ਕੀ ਲੱਛਣ ਕਰਦੀਆਂ ਓਏ, ਹੈਂ? ਮੰਨੇ ਨੂੰ ਸਾਰੀ ਉਮਰ ਸ਼ਦਾਈ ਬਣਾ ਛੱਡਿਆ ਇਹਨਾਂ ਨੇ। ਹੁਣ ਵੇਖ ਕਿੱਦਾਂ ਆਂਦੀਆਂ, ਵੇਖ ਕਿੱਦਾਂ ਗਿੱਧਾ ਪਾਉਂਦੀਆਂ ਈ। ਆਖਣੀਆਂ ਮੰਨਿਆ ਚੱਲ ਆਖੇ ਤੇਲ ਵੀ ਚੜਾਉਣਾ ਵਾ, ਗਾਉਣ ਵੀ ਬਾਲਣਾ। ਮੰਨਾ ਏਡਾ ਸ਼ਦਾਈ ਨੀ ਗਾ ਜਿਹੜਾ ਹੁਣ ਤੁਹਾਡੀਆਂ ਗੱਲਾਂ 'ਚ ਆ ਜਾਊਗਾ। ਉਦੋਂ ਦਾ ਤੁਹਾਡੇ ਕੋਲ ਨਾ ਘੋੜੀ ਚੜਾ ਹੋਇਆ ਤੇ ਨਾ ਤੁਹਾਡੇ ਕੋਲ ਗਾਉਣ ਹੀ ਬਾਲ ਹੋਇਆ। ਹੁਣ ਜੇ ਚਾਚਾ ਉੱਠਿਆ ਵਾ ਤੇ ਆਖੀ ਜਾਂਦੀਆਂ ਚਾਚਾ ਆਖੇ ਨੂੰ ਚੁੱਕਣਾ ਦਿੰਦਾ। ਤੇ ਜੇ ਉਹਨਾਂ ਵਿਚਾਰੀਆਂ ਨੈਣੀ ਉਹਨਾਂ ਨੇ ਕਹਿ ਹੀ ਦਿੱਤਾ ਵੀ ਅਸੀਂ ਵਿਆਹ 'ਚ ਕੋ ਖਾ ਲਾਂਗੇ, ਅਖੇ ਨਹੀਂ ਨਹੀਂ ਤੁਸੀਂ ਨਾ ਆਇਓ, ਵਿਆਹ ਤੋਂ ਬਾਅਦ ਆਇਓ। ਤੇ ਮੁਫਤ ਦੀਆਂ ਚੀਜ਼ਾਂ ਲੈਣ ਨੂੰ ਵੇਖ ਕਿੱਦਾਂ ਗਾਂਹ ਹੋਈਆਂ। ਉਹਨਾਂ ਕੋ ਵਿਚਾਰੀਆਂ ਕੋ ਉਹ ਉਹਨਾਂ ਨੇ ਕ- ਕਮਾਉਣਾ ਤੇ ਉਹੋ ਹੀ ਉਹਨਾਂ ਨੇ ਖਾਣਾ, ਤੇ ਮੁਫਤ ਦੀਆਂ ਚੀਜ਼ਾਂ ਵੇਖ ਕੇ ਕਿੱਦਾਂ ਵੇਖ ਭੂਤਰੀਆਂ ਹੀ। ਹੂੰ ਵੇਖ ਲਾ ਉਦਾਂ ਉਹ ਗਰੀਬ ਹੀ ਉਹ, ਇਹਨਾਂ ਨੂੰ ਫ੍ਰੀ 'ਚ ਚੀਜ਼ਾਂ ਦੇ ਗਈਆਂ ਈ। ਉਹਨਾਂ ਦੇ ਦਿਲ ਦਰਿਆ ਹੀ ਉਹ। ਇਹ ਵੇ ਸਾਡਾ ਉਦਾਂ ਹੀ ਨੱਕ ਵਢਾਉਂਦੀਆਂ ਫਿਰਦੀਆਂ ਵੀ ਜਿਸ ਤਰ੍ਹਾਂ ਸਾਡੇ ਕੋਲ ਹੈ ਹੀ ਕੱਖ ਨਹੀਂ। ਬੱਲੇ ਉਹ ਤੁਹਾਡੇ ਮੰਨਾ ਹੁਣ ਨਾ ਤੁਹਾਡੀਆਂ ਗੱਲਾਂ 'ਚ ਆਇਆ ਲੱਗ ਗਿਆ ਮੰਨੇ ਨੂੰ ਵੀ ਪਤਾ, ਚਾਚੇ ਨੂੰ ਵੀ ਤੁਸੀਂ ਸਾਰੀ ਉਮਰ ਸ਼ਦਾਈ ਬਣਾ ਛੱਡਿਆ, ਉਦਾਂ ਹੀ ਗਾੜੀ ਮੰਨੇ ਨੂੰ ਬਣਾਉਣ ਡਈਆਂ। ਵੇਖ ਕਿੱਦਾਂ ਜਾਂਦੀਆਂ ਗਿੱਧਾ ਪਾਉਂਦੀਆਂ ਓਏ। ਆਹ ਮੰਨੇ ਨੂੰ ਸਮਝ ਵਾ ਸਾਰੀ ਹੁਣ, ਉਹਨੂੰ ਮੈਂ ਸਮਝਾਇਆ ਵਾ। ਚੱਲ ਇਹ ਆ ਵੀ ਆਪਾਂ ਕੱਪੜੇ ਦੇ ਸੀਨੇ ਦਈਏ, ਕੱਪੜੇ ਦੇ ਆਵਾਂ ਤੇ ਫੇਰ ਮੁੜ ਕੇ ਗਾਂਹ ਤੁਰੀ ਜੇ ਚਲੀ ਜਾਣ। ਮੈਂ ਕਿਹਾ ਗਾਂਹ ਮੁੜ ਕੇ ਫੇਰ ਇਹਨਾਂ ਕਹਿਣਾ ਚਾਚਾ ਸਾਡੇ ਮਗਰ ਤੁਰਿਆ ਆਉਂਦਾ। ਚੱਲ ਉਹਨਾਂ ਚਿਰ ਨਾ ਚਾਹ ਵੀ ਉਹਨਾਂ ਦੀ ਠੰਡੀ ਹੋ ਗਈ, ਮਿਸਤਰੀ ਨੇ ਚਾਹ ਤੇ ਫੜਾਦਾ ਪਹਿਲਾਂ।
ਮਿਸਤਰੀ ਭਾ, ਆ ਲੈ ਚਾਹ ਤੇ ਮੇਰਾ ਕੰਮ ਤੋਂ ਛੇਤੀ ਛੇਤੀ ਮੁਕਾ ਤੇ ਸਾਡੇ ਮੰਨੇ ਦਾ ਹੀ ਉਹ ਵਿਆਹ।
ਹਾਂਜੀ। ਹਾਂਜੀ। ਠੀਕ ਹੈ। ਠੀਕ ਆ ਜੀ।
ਆ ਲੈ ਚਾਹ।
ਉਹ ਸਾਨੂੰ ਵੀ ਚਾਅ ਜੀ।
ਚਾਹ ਵਾ ਪੂਰਾ।
ਹਾਂਜੀ, ਪੂਰਾ ਤੇ।
ਮੈਂ ਨਾ ਛੇਤੀ ਛੇਤੀ ਮੁਕਾ ਲਓ ਕੰਮ ਤੇ ਫਿਰ ਆਪਾਂ ਇਹ ਆ ਵੀ ਵਿਹਲੇ ਹੋ ਕੇ ਦਹੀਂਗੜ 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 ਹੋ ਜੇ, ਵੱਜ ਵੱਜਣ ਵੱਜ- ਵਾਜੇ ਪੂਰੇ ਕਿ ਫਿਰ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਪੂਰੇ ਹੈਗੇ।
ਤੇ ਹੁਣ ਮੈਂ ਚੱਲਿਆ ਹੀ ਉਹ ਆਪਣੇ ਕੱਪੜੇ ਸੀਨੇ ਦੇਣ ਤੇ ਮੈਨੂੰ ਟਾਈਮ ਵੀ ਲੱਗ ਸਕਦਾ ਦਸ ਮਿੰਟ। ਤੇ ਹੁਣ ਤੁਸੀਂ ਰੱਖਿਓ ਖਿਆਲ ਚੰਗਾ।
ਠੀਕ ਹੈ ਜੀ। ਓਕੇ ਜੀ।
ਜੇ ਹੋਰ ਘੁੱਟ ਪੀਣੀ ਹੋਊਗੀ ਚਾਹ ਚੂਹ ਤੇ ਬਣਾ ਲਿਓ ਚੰਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮਿੱਠਾ ਪੱਤੀ ਅੰਦਰ ਰੱਖਿਆ ਉਹ ਲਿਫਾਫੇ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ, ਠੀਕ।
ਆਹ ਠੀਕ ਆ, ਮੈਂ ਆਇਆ ਹੀ ਕੱਪੜੇ ਦੇ ਆਵਾਂ ਸੀ।
ਦਿਓ ਦਿਓ ਜੀ।
ਠੀਕ ਆ, ਉਹ ਗੱਲ ਸੁਣ, ਚਾਦਰ ਕੁੜਤਾ ਠੀਕ ਰਹੂਗਾ ਨਾ ਮੈਨੂੰ?
ਵਧੀਆ ਜੀ, ਵਧੀਆ, ਸੋਹਣਾ ਲੱਗਦਾ ਬਹੁਤ।
ਕਾਲਾ ਕੁੜਤਾ ਤੇ ਚਿੱਟੀ ਚਾਦਰ ਹੀ ਉਹ।
ਹਾਂਜੀ ਹਾਂਜੀ।
इतना मुझे पता है यहीं कहेंगे।
तुम्हें लगता है कि यहाँ पे कोई रहता होगा?
रुक जा यार, ਲੱਭ जाएगा इतना बड़ा।
मुझे नहीं लगता यहाँ पे कोई कोई रहता होगा, देख लेना।
तुमको यार पता है राज कितने जाने टकरे हमारे को।
ये देखो इधर भी ताला लगा है, इधर भी नहीं है कोई।
थोड़ा आगे चले जाते हैं। हाँ, शाम तक यहीं रहेंगे अपन। ओके।
ये देखो इधर भी तो ताला ही लगा है। बोल तो रही हूँ कि कोई नहीं रहता यहाँ पे। ये तो लगता है जैसे यहाँ पे ना बरसों से कोई भी नहीं रहता है।
यार क्या पता गांव में घूमने के लिए।
अरे हमें नहीं लगता वो यहाँ पे होगी।
यार बुआ बहुत चलाक है, तुमको नहीं पता।
अगर बुआ चालाक है तो यहाँ वो हमारे साथ क्यों रहती है बुआ?
उसका कोई राज है, वो तुमको बताऊंगा,
वो क्या राज है, कब बताओगे?
तुमको बताऊंगा ना।
जब मैं गुजर जाऊंगी ना तब बताना मेरे को।
वो, वो तो देखा जो हमारे साथ घूम रही थी, हाँ पैसा कमा के लाती थी, तुम भी बैठ बैठी खाती थी,
वही तो बात मैं बोलने वाली थी। हम आराम से खाते तो थे ना, हमें कोई फिक्र नहीं होता था, मैं घर पे रहती थी।
रहती थी ना। उन बुआ को लाभ के बताएंगे। चल आगे देखें।
वहां पे क्या देखना, इधर ही तो बताया तो वो लोग कि यहीं पे रहते थे वो लोग।
यार तुमको पता है कहाँ रहते? क्या पता वहां रहते हैं।
बुआ और नैनी यहीं पे रहते हैं,
ओके रहते हैं ना, ठीक है, वहां बैठते हैं, इंतजार करते हैं।
देखना यहीं पे आएगी वो, ताला भी खोलेगी देख।
ਚੱਲ ਹੁਣ ਰੋਟੀ ਤੇ ਬੁਰਕੀ ਖਾਵਾਂ, ਇੰਨੀ ਭੁੱਖ ਲੱਗੀ ਆ। ਹਾਏ ਹਾਏ, ਸਿਰ ਨੂੰ ਕੁਝ ਹੋਈ ਜਾਣ ਡਿਆ, ਲੱਗਦਾ ਭੁੱਖ ਨਾਲ ਹੀ ਹੋਣ ਡਿਆ ਵਾ।
ਭੁੱਖ ਤੇ ਪੂਰੀ ਲੱਗੀ ਆ, ਪਰ ਇਹ ਕਿ ਰੋਟੀ ਖਾਣ ਨੂੰ ਦਿਲ ਨਹੀਂ ਕਰਨ ਡਿਆ। ਗਲੇ ਤੋਂ ਬੁ- ਬੁਰਕੀ ਨਹੀਂ ਠਾਂ ਉਤਰਨ ਡਈ ਕਿਤੇ। ਮੇਰੀ ਤਾਂ ਹੋਰ ਤਰ੍ਹਾਂ ਹੋਈ ਜਾਣ ਡਿਆ। ਉੱਥੋਂ ਆਣ ਕੇ ਨਹਾ ਧੋ ਵੀ ਲਿਆ, ਪਰ ਸੁਰਤ ਜੀ ਨਹੀਂ ਆਉਂਦੀ। ਪਤਾ ਨਹੀਂ ਜਿੱਦਾਂ ਕੀ ਹੋਇਆ ਹੁੰਦਾ ਵਾ। ਹਾਏ ਰੱਬਾ, ਸਰੀਰ ਹੀ ਇਦਾਂ ਦਾ ਹੋਇਆ ਜਿੱਦਾਂ ਪਤਾ ਨਹੀਂ ਕਿੰਨਾ ਕੁ ਕਿਸੇ ਨੇ ਕੁੱਟਿਆ ਵਾ। ਮੈਨੂੰ ਇੱਕੋ ਗੱਲ ਦਾ ਝੋਰਾ ਖਾਈ ਜਾਣ ਡਿਆ ਵਾ ਕਿ ਮੰਨੇ ਦਾ ਰਿਸ਼ਤਾ ਕਰਾਇਆ ਤਾਂ ਕਰਾਇਆ ਕਿੰਨੇ ਆ। ਹਾਏ, ਪਤਾ ਨਹੀਂ ਕਿੰਨੇ ਕਰਾਤਾ ਇਹ ਰਿਸ਼ਤਾ, ਤੇ ਕੁੜੀ ਗਾੜੀ ਕਿੱਦਾਂ ਦੀ, ਉਹ ਕੀ ਕਰਦੀ ਤੇ ਕੀ ਨਹੀਂ ਕਰਦੀ। ਇੱਕ ਜਿਹੜੀ ਸੋਨੀਆ ਹੀ ਆ, ਉਹ ਵੀ ਭਾਜੀ ਭਾਜੀ ਕਰਨ ਡਈ ਆ ਮੰਨੇ ਨੂੰ, ਤੇ ਮੰਨਾ ਵੀ ਭਾਬੀ ਜੀ ਭਾਬੀ ਜੀ ਕਰਨ ਡਿਆ ਵਾ। ਸਿਫਤਾਂ ਦੇ ਪੁਲ ਹੀ ਬੰਨੀ ਜਾਣ ਡਿਆ ਉਹਦੇ ਸੋਨੀਆ ਦੇ। ਤੇ ਇਹਦਾ ਮਤਲਬ ਮੇਰੇ ਘਰ ਵਿੱਚ ਕੋਈ ਔਕਾਤ ਹੀ ਨਹੀਂ ਹੈਗੀ। ਵੱਡੇ ਥਾਂ ਮੈਂ ਵਾਂ, ਮੇਰੀ ਕੋਈ ਪੁੱਛ ਗਿੱਛ ਹੀ ਨਹੀਂ ਹੈਗੀ ਘਰ ਵਿੱਚ। ਮੈਨੂੰ ਕੋਈ ਮਿੱਥਦਾ ਹੀ ਨਹੀਂ ਕਿ ਮੈਂ ਵੱਡੇ ਥਾਂ ਤੇ ਆ। ਸਭ ਤੋਂ ਕਮਾਈ ਜ਼ਿਆਦਾ ਮੇਰਾ ਬੰਦਾ ਬਾਹਰੋਂ ਡਿਆ ਭੇਜਣ। ਤੇ ਜਿੱਦਾਂ ਇਹ ਮੇਰੇ ਨਾਲ ਕਰਨ ਡੇ ਆ ਨਾ, ਜੇ ਮੈਂ ਆਪਣੇ ਬੰਦੇ ਨੂੰ ਦੱਸਣ ਲੱਗਾ ਨਾ, ਆਹ ਜੋ ਡੇ ਆ ਨਾ ਖਾਣ ਪੀਣ, ਇਹ ਸਾਰਾ ਕੁਝ ਇੱਕ ਸਾਈਡ ਤੇ ਹੋ ਜੇ ਤੇ ਇਹਨਾਂ ਨੂੰ ਵੀ ਪਤਾ ਲੱਗ ਜੇ। ਵੰਨ ਸਵੰਨੇ ਲੀੜੇ ਪਾਉਂਦੇ ਆ, ਵੰਨ ਸਵੰਨੇ ਲਾਉਂਦੇ ਆ, ਤੇ ਉਹ ਵਿਚਾਰਾ ਉੱਥੇ ਮਰ ਚੱਲਿਆ ਮਿਹਨਤ ਕਰ ਕਰਕੇ। ਤੇ ਜਿਹੜੀ ਸੋਹਣੀ ਆ, ਉਹ ਸਾਰਾ ਦਿਨ ਵਿਹਲੀ ਰਹਿੰਦੀ ਓ, ਤੇ ਪਤਾ ਨਹੀਂ ਮੰਨੇ ਨੂੰ ਵੀ ਇਹਦੇ ਪਿੱਛੇ ਕੀ ਦਿਖਦਾ ਵਾ। ਹਾਏ, ਮੈਂ ਕੀ ਕਰਾਂ ਸੱਚੀ, ਮੈਨੂੰ ਨਾ ਚੈਨ ਜਿਹਾ ਨਹੀਂ ਆਉਣ ਡਿਆ ਜਿੰਨਾ ਚਿਰ ਮੈਨੂੰ ਇਹ ਗੱਲ ਦਾ ਪਤਾ ਨਹੀਂ ਲੱਗ ਜਾਂਦਾ ਕਿ ਮੰਨੇ ਦਾ ਰਿਸ਼ਤਾ ਕਿੰਨੇ ਕਰਵਾਇਆ ਵਾ। ਨਾ ਤੇ ਸੱਚੀ ਉਹ ਰੋਟੀ ਖਾਣ ਨੂੰ ਦਿਲ ਕਰਨ ਡਿਆ ਤੇ ਨਾ ਹੋਰ ਕੁਝ। ਇਹਨਾਂ ਨੂੰ ਕੀ ਲੱਗੇ ਮੈਂ ਖਾਵਾਂ ਨਾ ਖਾਵਾਂ, ਇਹ ਤਾਂ ਟਾਈਮ ਨਾਲ ਹੀ ਖਾ ਪੀ ਲੈਂਦੇ ਸਾਰੇ ਟੱਬਰ। ਰੋਟੀ ਮੈਂ ਨਾ ਖਾਵਾਂਗੀ, ਬਿਮਾਰ ਮੈਂ ਹੋਣਾ, ਇਹਨਾਂ ਦਾ ਕੀ ਜਾਣਾ। ਜੇ ਮੈਂ ਉਹਨੂੰ ਸਾਰੀਆਂ ਗੱਲਾਂ ਦੱਸਣ ਲੱਗਾ ਨਾ ਬਾਹਰ, ਤੇ ਫਿਰ ਸਾਰਾ ਕੁਝ ਹੋ ਜੇ ਨਾ ਵੱਖੋ ਵੱਖ, ਮੂਲੀਆਂ ਪੱਤੇ ਵੱਖੋ ਵੱਖ ਹੋ ਜਾਣ ਫਿਰ। ਹਲੇ ਉਹਨੂੰ ਮੈਂ ਕੁਝ ਦੱਸਦੀ ਨਹੀਂ ਆ ਕਿ ਚੱਲ ਕੀ ਉਹਨੂੰ ਬਾਹਰ ਟੈਨਸ਼ਨ ਦੇਣੀ, ਜੋ ਇਹ ਮੇਰੇ ਨਾਲ ਤੇ ਮੇਰੇ ਬੱਚਿਆਂ ਨਾਲ ਕਰਦੇ ਆ। ਪਰ ਹੁਣ ਐਂਡ ਹੋ ਗਿਆ ਵਾ।
ਨਿੱਕੀ ਭਾਬੀ, ਸੋਨੀਆ ਭਾਬੀ।
ਸੋਨੀਆ ਭਾਬੀ ਨੂੰ ਕੀ ਕਹਿਣਾ ਈ ਮੰਨਿਆ, ਵੱਡੀ ਭਾਬੀ ਤੇ ਇੱਧਰ ਵਾ।
ਮੈਂ ਭਾਬੀ ਲੱਭਣ ਡਿਆ ਹਾਂ ਉਹਨੂੰ। ਮੈਂ ਕਿਹਾ ਉਹਦੇ ਕੋਲ ਪੈਸੇ ਪੂਸੇ ਲੈਂਦਾ ਤੇ ਮੈਂ ਕੋਈ ਖਰੀਦਦਾਰੀ ਕਰਦਾ।
ਉਹ ਘਰ ਵਿੱਚ ਸਾਰੇ ਜ਼ਿੰਮੇਵਾਰੀ ਉਹਦੇ ਸਿਰ ਆ ਕਿ ਉਹਦੇ ਕੋਲ ਪੈਸੇ ਲੈਣੇ ਸੀਗਾ, ਤੇ ਜਾਂ ਉਹਦਾ ਘਰ ਵਾਲਾ ਬਹੁਤ ਡਿਆ ਵਾ ਕਮਾਈ ਕਰਨ।
ਤੇ ਭਾਬੀ ਉਹਨੇ ਰਿਸ਼ਤਾ ਕਰਾਇਆ ਉਹਨੇ ਤੇ ਉਹਦੇ ਕੋਲ ਪੈਸੇ ਲੈਣੇ ਆ, ਤਿਆਰੀਆਂ ਉਹਨੇ ਕਰਨੀਆਂ ਵਿਆਹ ਦੀਆਂ ਸਾਰੀਆਂ।
ਅੱਛਾ, ਸਾਰੀ ਜ਼ਿੰਮੇਵਾਰੀ ਉਹਨੂੰ ਦੇ ਦਿੱਤੀ ਆ ਫਿਰ। ਹੈਂ, ਤੇ ਵੱਡੀ ਵਾ ਭਾਬੀ ਦਾ ਕੋਈ ਨਹੀਂ ਹੈਗਾ ਘਰ ਵਿੱਚ ਉਹਦਾ?
ਤੇ ਭਾਬੀ, ਤੂੰ ਗਾੜੀ ਲਾ ਕੇ ਤੁਰ ਪਾ, ਤੂੰ ਦੇ ਮੈਨੂੰ ਪੈਸੇ ਤੇ ਮੈਂ ਤੈਨੂੰ ਗਾੜੀ ਕਰ ਦਿੰਦਾ। ਆ ਜਿਹੜਾ ਰਿਹਾ ਵਿਆਹ ਪੱਕਾ ਹੋਇਆ, ਤੂੰ ਰਿਸ਼ਤਾ ਕਰਾ ਦੇ, ਮੈਂ ਉੱਤੇ ਦਾ ਰਿਸ਼ਤਾ ਕਰ ਲੈਣਾ ਵਾ।
ਆਹੋ, ਬੜੇ ਸਿਆਣੇ ਆ ਤੁਸੀਂ ਦੇਰ ਭਰਜਾਈ ਹਨਾ। ਪੈਸਿਆਂ ਵਾਲੀ ਵੱਡੀ ਭਾਬੀ ਤੇ ਅੱਗੋਂ ਉਹ ਕਰਨ ਵਾਲੀ ਕੀ ਕਹਿੰਦੇ ਹੁੰਦੇ ਆ, ਚੌਧਰਾਈ ਕਰਨ ਵਾਲੀ ਜਿਹੜੀ ਆ ਨਾ, ਉਹ ਛੋਟੀ ਭਾਬੀ ਅੱਗੇ ਲਾਈ ਆ ਤੂੰ।
ਭਾਬੀ, ਮੈਂ ਕਿਸੇ ਨੂੰ ਵੀ ਨਹੀਂ ਗਾੜੀ ਲਾਉਣ ਡਿਆ। ਮੈਂ ਜਿਹੜਾ ਮੇਰਾ ਸਾਥ ਦਊਗਾ, ਮੈਂ ਤਾਂ ਉਹਨੂੰ ਕਹਿਣਾ ਵਾ, ਜਿਹੜਾ ਮੇਰੇ ਚਾਅ ਪੂਰੇ ਕਰੂਗਾ।
ਤੇ ਮੇਰੀ ਗੱਲ ਸੁਣ ਮੰਨਿਆ, ਇੱਕ ਗੱਲ ਆ, ਤੂੰ ਵੀ ਸੁੱਟ ਨਾ ਪਾਈ। ਸਭ ਤੋਂ ਪਹਿਲਾਂ ਆਈ ਇਸ ਘਰ ਵਿੱਚ ਮੈਂ, ਤੇ ਮੈਂ ਕਿੱਦਾਂ ਕਿੱਦਾਂ ਟਾਈਮ ਹੰਢਾਇਆ ਵਾ, ਤੈਨੂੰ ਪਤਾ ਵਾ ਨਾ ਕਿੱਦਾਂ ਕਿੱਦਾਂ ਟਾਈਮ ਮੈਂ ਕੱਢਿਆ ਵਾ।
ਤੇ ਭਾਬੀ
ਉਹ ਅੱਗ ਮਗਰੋਂ ਆਣ ਕੇ ਤੂੰ ਘਰ ਦੀ ਮਾਲਕਿਨ ਬਣ ਗਈ ਆ ਬਸ।
ਭਾਬੀ, ਮਾਲਕ ਤੇ ਤੂੰ ਹੀ ਬਣ ਗਈ ਆ, ਪਰ ਮੇਰਾ ਵੀ ਕੋਈ ਸੋਚੋ ਨਾ ਫਿਰ।
ਤੇ ਤੇਰਾ ਸ਼ੁਰੂ ਤੋਂ ਸੋਚਦੇ ਰਹੇ ਆ ਨਾ, ਤੈਨੂੰ ਸਭ ਤੋਂ ਵਧੀਆ ਰੋਟੀ ਪਾਣੀ ਆਪਣੇ ਬੱਚਿਆਂ ਨਾਲ ਮੈਂ ਖਵਾਉਂਦੀ ਰਹੀ ਆ। ਪਰ ਮੰਨਿਆ, ਇੱਕ ਗੱਲ ਆ, ਤੂੰ ਨੀ ਕੋਈ ਮੁੱਲ ਪਾਉਂਦਾ।
ਭਾਬੀ, ਕਿੰਨਾ ਚਿਰ ਖਵਾਲਣੀ ਰੋਟੀ? ਜੋ ਤੇਰੇ ਨਿਆਣੇ ਵਿਆਹੇ ਵੂ ਗਏ, ਉਹਨਾਂ ਕਹਿਣਾ ਚਾਚਾ ਛੜਾ ਵਾ, ਕੱਢੋ ਇਹਨੂੰ ਘਰੋਂ ਬਾਹਰ। ਮੁੜ
ਐਵੇਂ ਕੱਢੋ ਘਰੋਂ ਬਾਹਰ, ਤੇ ਗੜੀ ਜਦੋਂ ਨਿਆਣੇ ਵਿਆਹ ਗਏ, ਗੜੀ ਉਹਦੇ ਘਰ ਵਾਲੀਆਂ ਨਹੀਂ ਆਉਣੀਆਂ, ਤਾਂ ਵੀ ਤੈਨੂੰ ਖਵਾਉਣਗੀਆਂ ਨਾ ਰੋਟੀ ਉਹ ਵੀ।
ਆ ਜਿੰਨਾ ਤੁਸੀਂ ਉਹ ਚਾਚੇ ਨੂੰ ਖਵਾਲਣ ਡੀਆਂ ਹੀ ਆ।
ਚਾਚਾ ਇੱਕ ਸਾਈਡ ਤੇ ਆ ਮੰਨਿਆ, ਆਪਾਂ ਘਰ ਵਾਲਾ ਕੰਮ ਆ ਸਾਡਾ।
ਤੇ ਮੈਂ ਵੀ ਉਦਾਂ ਦਾ ਹੀ ਹੋਣਾ ਵਾ, ਤੇ ਮੈਂ ਕਹਿਣਾ ਰਿਸ਼ਤਾ ਤੂੰ ਕਰਾ ਦੇ।
ਨਹੀਂ, ਹੁਣ ਤਾਂ ਪੱਕਾ ਸੋਹਣਿਆ ਦਾ ਰਿਸ਼ਤਾ ਲੈ ਲਿਆ ਬਸ, ਜਿੱਥੇ ਉਹਨੇ ਕਰਾਉਣਾ ਵਾ ਤਾਂ ਉੱਥੇ ਰਿਸ਼ਤਾ ਕਰ ਲੈਣਾ ਵਾ।
ਭਾਬੀ, ਤੂੰ ਕਰਾ ਦੇ।
ਜਦੋਂ ਮੈਂ ਤੈਨੂੰ ਕਿਹਾ ਸੀਗਾ ਕਿ ਸਬਰ ਕਰ ਲੈ, ਮੈਂ ਕਰਵਾ ਦੂੰਗੀ, ਤੇਰੇ ਕੋਲ ਸਬਰ ਨਹੀਂ ਹੋਇਆ ਦੱਸ।
ਭਾਬੀ, ਮੇਰਾ ਸਬਰ ਦਾ ਬੰਨ ਟੁੱਟ ਗਿਆ, ਸਿੱਧੀ ਗੱਲ ਈ।
ਹਾਂ ਹਾਂ, ਤੂੰ ਕਿੱਦਾਂ ਦਾ ਬੰਦਾ ਵਾ ਜਿਹੜਾ ਤੇਰਾ ਸਬਰ ਦਾ ਬੰਨ ਨਹੀਂ ਟੁੱਟ ਗਿਆ ਵਾ?
ਹੁਣ ਇੰਨੇ ਸਾਲ ਭਾਬੀ ਹੋ ਗਏ ਆ ਤੇ ਟੁੱਟਣਾ ਹੀ ਆ।
ਤੇ ਜਾਂ ਫਿਰ ਪਹਿਲਾਂ ਕਰਵਾ ਲੈਂਦਾ।
ਹੁਣ ਤੇ ਸੁਨਾਮੀ ਆ ਗਈ ਆ।